ਚੱਕ ਮੇਰੀ ਜਾਨ, ਆ ਗਿਆ ਤੂਫਾਨ। ਬੜੇ ਫੋਨ ਆਉਂਦੇ ਸੀ ਯਾਰਾਂ ਦੋਸਤਾਂ ਦੇ, ਬਾਈ ਬਰੀਜਾ ਦੇ ਦਿਓ। ਲਾਏ ਤੇ ਟਾਇਰਾਂ ਤੇ ਨਿਗਾਹ ਮਾਰ ਲਓ ਮਿੱਤਰੋ, ਰੁਪਈਆ ਫੁੱਲ ਲੱਗਿਆ ਹੋਇਆ ਹੈਗਾ। ਕਾਰ ਵੀ ਜਮਾ ਨਵੀਂ ਹੈਗੀ, ਸ਼ੋਰੂਮ ਪੀਸ ਦੀ ਬਰੀਜਾ ਆ ਗਈ ਮਿੱਤਰੋ। ਹੁਣ ਤੁਸੀਂ ਸੋਚੋਗੇ ਮਾਡਲ 2016 model, ਫਸਟ ਓਨਰ ਦੀ ਬਰੀਜਾ ਲੈ ਕੇ ਆ ਗਏ ਮਿੱਤਰੋ, VDI optional, ਜਮਾ ਨਵੀਂ ਨਕੋਰ ਕਾਰ ਆ। ਕਾਰ ਬਹੁਤ ਸੋਹਣੀ ਆ ਕਾਰ ਮਿੱਤਰੋ, ਤੁਹਾਨੂੰ ਅੰਦਰੋਂ ਚੈੱਕ ਕਰਾਉਣੇ ਆ। ਕਾਰ ਤੇ ਨਾ ਫੁੱਲ ਰੁਪਈਆ ਲੱਗਿਆ ਹੋਇਆ। ਇੰਟੀਰੀਅਰ ਦੀ ਕਾਰ ਚੈੱਕ ਕਰ ਲਓ ਮਿੱਤਰੋ, ਕਿਤੇ ਕੋਈ ਵੀ ਸਕ੍ਰੈਚ ਨਹੀਂ, ਸੀਟ ਕਵਰ ਵਗੈਰਾ ਸਭ ਕੁਝ ਓਕੇ ਨੇ ਰਿਪੋਰਟਾਂ। ਕਾਰ ਮਿੱਤਰੋ ਜਮਾ ਨਵੀਂ ਆ। ਕਿਸੇ ਵੀ ਮਿੱਤਰ ਪਿਆਰੇ ਨੇ ਬਰੀਜ਼ਾ ਲੈਣੀ ਆ ਤਾਂ ਮਿੱਤਰੋ ਸਕਰੀਨ ਤੇ ਨੰਬਰ ਚੱਲੀ ਜਾਂਦਾ। 2016 model breeza car ਦੀਆਂ ਮਿੱਤਰੋ ਦੋਨੋਂ ਚਾਬੀਆਂ ਨੇਗੀਆਂ, ਫਰੰਟ ਸ਼ੀਸ਼ਾ ਤੱਕ ਵੀ ਕਾਰ ਦਾ ਨਾਲ ਦਾ ਹੈਗਾ, ਚੈੱਕ ਵੀ ਕਰਾਉਣੇ ਆ, ਵਿਦ ਪ੍ਰੂਫ ਆ। ਸਕਰੀਨ ਤੇ ਨੰਬਰ ਚੱਲੀ ਜਾਂਦਾ। ਜਿਹੜੇ ਵੀ ਕਿਸੇ ਵੀ ਮਿੱਤਰ ਪਿਆਰੇ ਨੇ ਬਰੀਜ਼ਾ ਲੈਣੀ ਆ ਤਾਂ ਬਾਈ ਇੱਕ ਵਾਰੀ ਕਾਲ ਜ਼ਰੂਰ ਕਰ ਦਿਓ, ਵੀਡੀਓ ਨੂੰ ਸ਼ੇਅਰ ਕਰ ਦਿਓ ਤੇ ਸੋਹਣੇ ਸੋਹਣੇ ਕਮੈਂਟ ਕਰ ਦਿਓ। ਆਲਟੋ ਫ੍ਰੀ ਚ ਕੱਢਣ ਜਾ ਰਹੇ ਆ ਮਿੱਤਰੋ, ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ ਤੇ ਕਮੈਂਟ ਕਰ ਦਿਆ ਕਰੋ। ਇੱਕ ਵਾਰੀ ਕਾਲ ਕਰ ਲਓ ਜਿਹੜੇ ਮਿੱਤਰ ਨੇ ਬਰੀਜ਼ਾ ਲੈਣੀ ਹੋਵੇ, ਫਸਟ ਓਨਰ 2016 ਮਾਡਲ।